ਵਿਨੀਪੈਗ ਸ਼ਹਿਰ ਦੇ ਰਹਿਣ ਵਾਲੇ ਪਵਨਜੋਤ ਸਿੰਘ ਅਤੇ ਪ੍ਰਤਾਪ ਸਿੰਘ ਦੋ ਉਹ ਦਸਤਾਰਧਾਰੀ ਸਿੱਖ ਰੈਫਰੀ ਹਨ, ਜਿਨ੍ਹਾਂ ਨੇ ਵੀਹ ਜਨਵਰੀ ਦੋ ਹਜ਼ਾਰ ਪੱਚੀ ਨੂੰ ਮੈਨੀਟੋਬਾ ਦੇ ਹਾਈ ਸਕੂਲ ਬਾਸਕਟਬਾਲ ਗੇਮ ਵਿੱਚ ਇਕੱਠਿਆਂ ਰੈਫਰੀ ਦੀ ਭੂਮਿਕਾ ਨਿਭਾਈ, ਜੋ ਕਿ ਸੰਭਾਵਿਤ ਤੌਰ ਤੇ ਕੈਨੇਡਾ ਵਿੱਚ ਪਹਿਲੀ ਵਾਰ ਹੋਇਆ ਹੈ, ਜੋ ਕਿ ਸਿੱਖ ਭਾਈਚਾਰੇ ਲਈ ਵੱਡੇ ਮਾਣ ਦੀ ਗੱਲ ਹੈ।
ਜਿਹੜੇ ਪ੍ਰੈਜ਼ੀਡੈਂਟ ਆ ਸਾਡੇ ਐਸੋਸੀਏਸ਼ਨ ਦੇ, ਉਹਨਾਂ ਗੱਲ ਕੀਤੀ ਵੀ ਉਹਨੂੰ ਪੁੱਛਿਆ ਵੀ ਪਹਿਲੀ ਵਾਰੀ ਹੋਊਗਾ ਵੀ ਦੋ ਅਹ, ਸਿੱਖ ਬੰਦਿਆਂ ਨੇ ਰੈਫਰੀ ਇਕੱਠੀ ਕੀਤੀ ਹਾਈ ਸਕੂਲ। ਕਹਿੰਦਾ ਯਾ, ਮੇਰੇ ਖਿਆਲ ਚ ਹੈਗਾ ਆ। ਫਿਰ ਉਹਨੇ ਕਿਹਾ ਸੀ ਵੀ ਪੁੱਛ ਲਾ ਵੀ B C ਵਾਲੇ ਨੂੰ, ਓਨਟਾਰੀਓ ਵਾਲੇ ਨੂੰ ਪੁੱਛ ਲਾ, ਉੱਥੇ ਜ਼ਿਆਦਾ ਪੋਪੂਲੇਸ਼ਨ ਹੈ, ਰਾਈਟ? ਫਿਰ um, ਉਹਨੇ ਫੋਨ ਕੀਤੇ ਕਿ ਬੰਦਿਆਂ ਨੂੰ ਜਿਹੜੇ ਜਾਣਕਾਰੀ ਹੈਗੀ ਉਹਦੀ ਉੱਥੇ, ਐਂਡ ਉਹ ਕਹਿੰਦਾ ਯਾ, ਮੈਨੂੰ ਲੱਗਦਾ ਪਹਿਲੀ ਵਾਰੀ ਆ ਵੀ ਦੋ ਅਹ, ਸਿੱਖ ਅਹ, ਪੱਗ ਵਾਲਿਆਂ ਨੇ ਰੈਫਰੀ ਕੀਤੀ ਇਕੱਠੀ।
ਜਦ ਪਤਾ ਲੱਗਿਆ ਬਈ ਅਹ, ਅਸੀਂ ਇਕੱਠੇ ਰੈਫਰੀ ਕਰਨ ਲੱਗੇ ਹਾਂ ਪਹਿਲੀ ਗੇਮ ਪਹਿਲੀ ਵਾਰੀ ਨਾ, ਤੇ ਥੋੜਾ ਜਿਹਾ ਜਿਵੇਂ ਪ੍ਰਾਊਡ ਫੀਲਿੰਗ ਜੀ ਹੋਈ ਤੇ ਰਿਅਲਾਈਜ਼ ਹੋਇਆ ਲਾਈਕ ਉਹ ਲਾਈਕ ਇੰਨੀ ਵੱਡੀ ਕੰਟਰੀ ਦੇ ਵਿੱਚ, like Winnipeg, Manitoba, like we're the first ones kind of thing is a pretty big realization moment.
ਪੱਚੀ ਸਾਲ ਦੇ ਪ੍ਰਤਾਪ ਸਿੰਘ ਪਿਛਲੇ ਪੰਜ ਛੇ ਸਾਲਾਂ ਤੋਂ ਬਾਸਕਟਬਾਲ ਲਈ ਰੈਫਰਿੰਗ ਕਰਦੇ ਆ ਰਹੇ ਹਨ ਅਤੇ ਵੀਹ ਸਾਲਾਂ ਪਵਨਜੋਤ ਪਿਛਲੇ ਤਿੰਨ ਕੁ ਸਾਲਾਂ ਤੋਂ ਰੈਫਰੀ ਵਜੋਂ ਗੇਮ ਨਾਲ ਜੁੜੇ ਹਨ ਤੇ ਹਾਈ ਸਕੂਲ ਤੋਂ ਬਾਅਦ ਉਹਨਾਂ ਰੈਫਰਿੰਗ ਕਰਨੀ ਸ਼ੁਰੂ ਕੀਤੀ ਸੀ।
After high school, after grade twelve, uh, ਮੈਂ ਕੋਚਿੰਗ ਕਰਨ ਲੱਗ ਗਿਆ ਲਾਈਕ ਛੋਟੀ just in the community, and uh, ਥੋੜਾ ਇੰਟਰਸਟ ਪੈਣ ਲੱਗ ਗਿਆ like with the game and coaching side ਤਾਂ ਚਲੋ ਸ਼ੁਰੂ ਹੋ ਗਈ ਸੀਗੀ, but I was like uh, refereeing ਵੀ ਥੋੜੀ ਟਰਾਈ ਕਰ ਲੈਣਾ। When I ਪਹਿਲਾਂ ਜਦ ਸ਼ੁਰੂ ਕੀਤੀ, I was just like just for fun kind of thing, you know, like ਥੋੜੇ ਪੈਸੇ ਕਮਾ ਲੈਣੇ ਆ, but after ਥੋੜਾ ਇੰਟਰਸਟ ਜਿਹਾ ਗਰੋ ਹੋਣ ਲੱਗ ਗਿਆ ਤੇ uh, more like took a deeper dive into it, and uh, now you know looking forward to much much more higher intense games.
ਜ਼ਿਕਰਯੋਗ ਹੈ ਕਿ ਜ਼ਿਆਦਾਤਰ ਸਿੱਖ ਭਾਈਚਾਰਾ ਓਨਟਾਰੀਓ ਅਤੇ B C province ਵਿਖੇ ਵਸਦਾ ਹੈ, ਜਿਸ ਦੇ ਚੱਲਦੇ ਮੈਨੀਟੋਬਾ ਵਿੱਚ ਰਹਿੰਦੇ ਸਿੱਖਾਂ ਲਈ ਇਹ ਪ੍ਰਾਪਤੀ ਆਉਣ ਵਾਲੀਆਂ ਪੀੜ੍ਹੀਆਂ ਲਈ ਰਾਹ ਪੱਧਰਾ ਕਰਦੀ ਹੈ। ਪ੍ਰਤਾਪ ਸਿੰਘ ਦਾ ਕਹਿਣਾ ਹੈ ਕਿ ਨੌਜਵਾਨ ਹੁਣ ਬਾਸਕਟਬਾਲ ਨਾਲ ਜੁੜੇ ਰਹਿਣ ਲਈ ਉਤਸ਼ਾਹਿਤ ਹੋ ਰਹੇ ਹਨ।
ਹੁਣ ਇੱਕ ਦੋ ਕੁ ਦਿਨ ਪਹਿਲਾਂ ਹੁਣ ਮੇਰੀ ਗ੍ਰੇਡ ਅੱਠ ਬॉयਜ਼ ਦੀ ਗੇਮ ਸੀ, ਰੈਫਰੀ ਇੱਕ ਮੁੰਡਾ ਆਇਆ ਉੱਥੇ ਗੇਮ ਤੋਂ ਸ਼ੁਰੂ ਪਹਿਲਾਂ, ਉਹ ਕਹਿੰਦਾ ਉਹ ਮੈਂ ਤੈਨੂੰ ਦੇਖਿਆ ਸੀ ਇੰਸਟਾਗ੍ਰਾਮ 'ਚ, ਤੂੰ ਉਹੀ ਆ ਬੰਦਾ, ਰਾਈਟ, ਜਿਹੜਾ ਪਹਿਲੇ ਬੰਦੇ ਸੀ? ਮੈਂ ਕਿਹਾ ਯਾ, ਮੈਂ ਉਹੀ ਆ। ਫਿਰ ਉਹਨੇ ਇੰਟਰੋਡਕਸ਼ਨ ਕੀਤੀ ਆਪਣੀ, ਮੈਂ ਉਹਨਾਂ ਨਾਲ ਗੱਲ ਗੁੱਲ ਕੀਤੀ। ਕਹਿੰਦਾ ਯਾ, ਮੈਨੂੰ ਵੀ ਲੱਗਦਾ ਸ਼ਾਇਦ ਮੈਂ ਵੀ ਸ਼ੁਰੂ ਕਰੂੰਗਾ ਰੈਫਰੀ ਕਰਨ ਨੂੰ। ਐਂਡ ਮੈਨੂੰ ਲੱਗਦਾ ਬਹੁਤ ਇਵਨ ਕੈਨੇਡਾ ਦੇ ਅਕ੍ਰੋਸ ਹੁਣ, ਸਪੈਸ਼ਲੀ ਵਿਨੀਪੈਗ ਚ ਵੀ ਯੂਥ ਇੱਦਾਂ ਸੋਚਦੇ ਆ ਹੁਣ ਵੀ ਦੇਖ ਕੇ ਜਿੱਦਾਂ ਰੈਪਰੈਜ਼ੈਂਟੇਸ਼ਨ ਮਿਲਦੀ ਆ, ਰਾਈਟ, ਵੀ ਮੇਰੇ ਵਰਗੇ ਬੰਦੇ ਵੀ ਇੱਦਾਂ ਕਰਦੇ ਆ, ਮੈਂ ਵੀ ਕਰ ਸਕਦਾ ਸ਼ਾਇਦ ਫਿਊਚਰ 'ਚ।
ਉਹਨਾਂ ਇਹ ਵੀ ਦੱਸਿਆ ਕਿ ਹੁਣ ਪਲੇਅਰਸ ਵਿੱਚ ਸਿੱਖ ਨੌਜਵਾਨ ਪਹਿਲਾਂ ਨਾਲੋਂ ਵੱਧ ਨਜ਼ਰ ਆਉਂਦੇ ਹਨ, ਜਿਸ ਨਾਲ ਐਸੋਸੀਏਸ਼ਨਸ ਉਹਨਾਂ ਦੇ ਧਰਮ ਅਤੇ ਇਤਿਹਾਸ ਨਾਲ ਬਿਹਤਰ ਤਰੀਕੇ ਨਾਲ ਜਾਣੂ ਹੋ ਰਹੀਆਂ ਹਨ। ਇਸ ਲਈ ਹੁਣ ਵਿਤਕਰੇ ਦੀਆਂ ਸੰਭਾਵਨਾ ਵੀ ਘਟ ਗਈਆਂ ਨੇ।
ਇਹ ਜੇ ਤੁਸੀਂ ਹੁਣ ਖੇਲਣ ਨੂੰ ਹਟ ਗਿਆ, ਤੁਹਾਡਾ ਮੁੱਕਿਆ ਖੇਲਣ ਦਾ ਟਾਈਮ, ਜੇ ਕੋਈ ਹੈਗਾ ਤੁਹਾਡਾ ਇੰਟਰਸਟ ਰੈਫਰੀਇੰਗ ਵਿੱਚ ਵੀ ਗਾਂਹ ਵੀ, ਲਾਈਕ ਹੁਣ ਵਧੀਆ ਓਪਰਚੁਨਿਟੀ ਆ ਕੈਨੇਡਾ 'ਚ ਸਾਰੇ 'ਚ ਵੀ ਹੁਣ ਰੈਕਗਨਾਈਜੇਸ਼ਨ ਮਿਲਦੀ ਆ। ਇਦਾਂ ਨਹੀਂ ਹੈਗਾ ਵੀ ਹੁਣ ਵੀ ਤੁਹਾਨੂੰ ਦੇਖ ਕੇ ਬੰਦਿਆਂ ਨੇ ਨਾ- ਨਾ ਨਹੀਂ ਕਰ ਦੇਣੀ ਆ ਵੀ ਨਹੀਂ ਤੁਸੀਂ ਇਦਾਂ ਲੱਗਦੇ ਆ, ਇਦਾਂ ਇਦਾਂ ਦੀ ਡਿਸਕ੍ਰਿਮੀਨੇਸ਼ਨ ਦੀ ਘੱਟ ਮੈਨੂੰ ਲੱਗਦਾ ਹੁਣ ਬੈਰੀਅਰ ਆ ਵੀ um, ਹੁਣ ਬਹੁਤ ਵਧੀਆ ਮੌਕਾ ਹੈ ਜੇ ਤੁਸੀਂ ਵੜਨਾ ਚਾਹੁੰਦੇ ਆ ਰੈਫਰੀਇੰਗ 'ਚ, ਗਾਂਹ ਵਧਣਾ ਚਾਹੁੰਦੇ ਆ, ਵੀ ਹੁਣ ਤੁਸੀਂ ਓਪਰਚੁਨਿਟੀ ਸੀਜ਼ ਕਰੋ।
ਜੇ ਤੁਸੀਂ ਇਨਵੋਲਵਮੈਂਟ ਕਰਨੀ ਹੈ, don't wait for the opportunity, right? ਜੇ ਤੁਸੀਂ ਵੇਟ ਕਰਦੇ ਰਹੇ, opportunity ਨਿਕਲ ਹੀ ਜਾਣੀ ਨੇ। So I think take the opportunity if you want to become a ref. ਜੇ ਤੁਸੀਂ ਰੈਫ ਬਣਨਾ ਚਾਹੁੰਦੇ ਹੋ ਜਾਂ ਕੋਚ ਬਣਨਾ ਚਾਹੁੰਦੇ ਹੋ, uh, go and uh, you can either talk to us or you can talk to people that uh, you might know and uh, you know get involved some way, somehow.
Sukhpreet Kaur, Omni News.